ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਇਹ ਲੋਹੜੀ ਦੇ ਆਫਰ ਤੇ ਰਹਿਣਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟਾਂ ਨੂੰ ਤੁਸੀਂ ਬੁੱਕ ਕਰ ਲਿਓ ਜੀ। ਵਰਕ ਵਾਲੇ ਸੂਟ ਰਹਿਣਗੇ, ਬਸ ਸਿਲਕ ਪਸ਼ਮੀਨੇ ਦੇ ਤਾਂ ਮੈਨੂੰ ਲੱਗਦਾ ਤਿੰਨ ਚਾਰ ਕੁ ਸੂਟ ਹੀ ਨੇ, ਤੇ ਬਾਕੀ ਜੋ ਵੀ ਕੁਛ ਵੈਲਵਟ ਸਿਮਰ ਦੇ ਵਿੱਚ ਸੂਟ ਰਹਿਣਗੇ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਬਸ ਇਹ ਸਿੰਗਲ ਸਿੰਗਲ ਪੀਸ ਹੀ ਰਹਿ ਗਏ, ਚਾਰ ਪੰਜ ਕੁ ਸੂਟ ਨੇ ਜੀ ਸਾਰੇ। ਚਾਰ ਕੁ ਸੂਟ ਵੈਲਵਟ ਵਾਲੇ ਰਹਿਣਗੇ ਜੀ, ਚਾਰ ਪੰਜ ਕੁ ਸੂਟ ਸਿਲਕ ਪਸ਼ਮੀਨੇ ਦੇ ਨੇ। ਇਸ ਕਰਕੇ ਆਪਾਂ ਨੇ ਸਿੰਗਲ ਸੂਟ ਨੇ ਜਿਹੜੇ ਆਫਰ ਦੇ ਵਿੱਚ ਲਾਏ ਨੇ। ਉਹ ਤਾਂ ਸਵੇਰੇ ਸੂਟਾਂ ਦੀ ਵੀਡੀਓ ਅਪਲੋਡ ਕਰਤੀ ਤੀ, ਹੁਣ ਫਿਰ ਲੋਹੜੀ ਕਰਕੇ ਹਨਾ, ਜਿੰਨਾ ਭੈਣਾਂ ਨੇ ਬੁੱਕ ਕਰਨੇ ਹੋਣਗੇ ਲੋਹੜੀ ਤੋਂ ਪਹਿਲਾਂ ਪਹਿਲਾਂ ਟਾਈਮ ਨਾਲ ਤੁਹਾਡੇ ਕੋਲੇ ਪਹੁੰਚ ਜਾਣਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਿਲਕ ਪਸ਼ਮੀਨੇ ਦੇ ਸੂਟ ਨੇ ਜਿਹੜੇ ਆਪਾਂ ਉਹ ਦਿਖਾ ਦਈਏ। ਇਹਦਾ ਬਲੈਕ ਕਲਰ ਰਹੂਗਾ ਜੀ, ਆਰੀ ਵਰਕ ਦਾ ਸੂਟ ਰਹੂਗਾ ਸਿਲਕ ਪਸ਼ਮੀਨੇ ਦੇ ਵਿੱਚ। ਇਹ ਅਲੱਗ ਜੀ ਲੁੱਕ ਦਾ ਸੂਟ ਹੈ ਜੀ, ਗਰਲਸ ਲੁੱਕ ਦਾ, ਆਰੀ ਵਰਕ ਰਹੂਗਾ ਜੀ, ਸਾਰੇ ਕਲਰ ਲੱਗੇ ਹੋਏ ਨੇ। ਇਹ ਬਣਿਆ ਹੋਇਆ ਜੀ ਗਲਾ, ਇਹ ਆਪਣੇ ਬਾਜੂ ਮੋਢੇ ਤੱਕ ਆਏਗਾ, ਇੱਧਰ ਇਹ ਗਲਾ ਰਹੇਗਾ ਜੀ। ਇੱਧਰ ਆਪਣੇ ਚੈਸਟ ਤੇ ਇਹ ਵਾਲਾ ਆ ਗਿਆ ਜੀ ਡਿਜ਼ਾਈਨ। ਇਹ ਤੋਂ ਬਾਅਦ ਹਿੱਪ ਤੇ ਆਪਣਾ ਇਹ ਫਲਾਵਰ ਜਾਏਗਾ। ਇਧਰਲੀ ਹਿੱਪ ਤੇ ਬੇਲ ਖਤਮ ਹੋ ਗਈ ਜੀ, ਇਧਰਲੀ ਹਿੱਪ ਤੇ ਸ਼ੁਰੂ ਹੋ ਗਈ। ਲਓ ਜੀ, ਤੇ ਇਹ ਇੱਧਰੋਂ ਫਿਰ ਹਿੱਪ ਦੇ ਨਾਲ ਸਿੱਧਾ ਇਸ ਤਰ੍ਹਾਂ ਇੱਧਰ ਘੇਰ ਦੇ ਕੋਨੇ ਤੇ ਫਲਾਵਰ ਆ ਗਿਆ। ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ, ਅਲੱਗ ਜੀ ਲੁੱਕ ਦੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਇਹ ਵਾਲਾ ਤੁਹਾਨੂੰ ਰਹੂਗਾ ਸਲਵਾਰ ਦੇ ਪੌਂਚੇ ਤੇ, ਇਹਦੇ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਵੀ ਕੰਮ ਮਿਲੂਗਾ ਤੇ ਇਹ ਵਾਲਾ ਫਲਾਵਰ ਮਿਲੂਗਾ ਜੀ ਬਾਜੂ ਤੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ ਜੀ। ਅੱਜ ਵਾਲੇ ਸੂਟ ਤੁਹਾਨੂੰ ਆਫਰ ਦੇ ਵਿੱਚ ਰੱਖੇ ਹੋਏ ਨੇ, ਸਿੰਗਲ ਸਿੰਗਲ ਸੂਟ ਨੇ, ਇਹ ਨਹੀਂ ਹੋਊਗਾ ਹਨਾ ਵੀ ਤੁਹਾਨੂੰ ਕੱਲ੍ਹ ਨੂੰ ਮਿਲ ਜਾਣਗੇ ਜਾਂ ਪਰਸੋਂ ਨੂੰ ਮਿਲ ਜਾਣਗੇ। ਬਲੈਕ ਕਲਰ ਹੈ ਸਿਲਕ ਪਸ਼ਮੀਨੇ ਦਾ। ਜੇ ਤੁਸੀਂ ਇਹਨਾਂ ਨੂੰ ਫਿਰ ਰੈਡੀ ਕਰਵਾਓਗੇ ਜੀ, ਜਿਵੇਂ ਹੁਣ ਇਹ ਸੂਟ ਸੇਲ ਹੋ ਗਿਆ, ਜਿਹੜੀ ਭੈਣ ਦੀ ਪੇਮੈਂਟ ਪਹਿਲਾਂ ਆ ਗਈ ਜੀ ਉਹਨਾਂ ਲਈ ਸੂਟ ਰੱਖਿਆ ਜਾਊਗਾ। ਜੇ ਆਪਾਂ ਇਹਨੂੰ ਰੈਡੀ ਕਰਵਾਵਾਂਗੇ ਫਿਰ ਤੁਹਾਨੂੰ ਇਹ ਉਸ ਰੇਟ 'ਚ ਨਹੀਂ ਪੈਣਾ, ਫਿਰ ਇਹ ਤੁਹਾਨੂੰ ਵੱਧ ਪਏਗਾ ਪੰਜ ਸੌ ਰੁਪਏ। ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਆਰੀ ਵਰਕ ਦਾ ਕੰਮ ਹੋਊਗਾ, ਕੰਮ ਦੇਖੋ ਕਿੰਨਾ ਸਾਫ਼ ਸੁਥਰਾ ਹੈ, ਮੋਟੀ ਆਰੀ ਨਹੀਂ ਹੋਊਗੀ, ਬਰੀਕ ਬਰੀਕ ਆਰੀ ਦਾ ਟਾਂਕਾ ਲੱਗਿਆ ਹੋਇਆ ਜੀ। ਸਾਰਾ ਸੂਟ ਆਰੀ ਵਰਕ ਦਾ ਰਹੇਗਾ, ਸਿਲਕ ਪਸ਼ਮੀਨੇ ਦੀ, ਭੁਪਿੰਦਰਾ ਦਾ ਵਧੀਆ ਵਾਲਾ ਸਿਲਕ ਪਸ਼ਮੀਨਾ ਰਹੂਗਾ, ਸੌਫਟ ਵਾਲਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੇਈ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਦੇ ਨਾਲ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਅਗਲਾ ਆਊਗਾ ਜੀ ਇਹਦੇ ਵਿੱਚ ਇਹ ਵਾਲਾ ਰਸਟ ਮਿਰਚਾਈ ਕਲਰ, ਇਹ ਤੁਹਾਨੂੰ ਮਸ਼ੀਨ ਵਰਕ ਦਾ ਮਿਲੂਗਾ। ਇਹ ਵੀ ਸਿੰਗਲ ਸੂਟ ਹੀ ਹੈ ਜੀ, ਇਹਦੇ ਵਿੱਚ ਕਲਰ ਵੀ ਨਹੀਂ ਮਿਲਣਾ ਫਿਰ ਹੋਰ। ਲਓ ਜੀ, ਇਸ ਤਰ੍ਹਾਂ ਇਹ ਪੈਨਲ ਬਣੇ ਹੋਏ ਨੇ, ਗਲੇ ਤੇ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ, ਘੇਰ ਤੇ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਘੇਰ ਤੁਸੀਂ ਪੱਚੀ ਇੰਚ ਤੱਕ ਰੱਖ ਸਕਦੇ ਹੋ ਤੇ ਜਿਹੜੀ ਇਹਦੀ ਬਾਜੂ ਹੈ ਉਸ ਤੇ ਵੀ ਤੁਹਾਨੂੰ ਸੇਮ ਡਿਜ਼ਾਈਨ ਮਿਲੂਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਮੇਰੀਆਂ ਭੈਣਾਂ ਜ਼ਰੂਰ ਇਹ ਆਫਰ ਦਾ ਲਾਹਾ ਲੈ ਲਓ। ਆਪਾਂ ਨੇ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਇੱਕ ਸੂਟ ਮਗਰ ਜਿਹੜਾ ਹੈਗਾ ਆਫਰ ਰੱਖਿਆ ਹੋਇਆ ਲੋਹੜੀ ਤੇ। ਲਓ ਜੀ, ਅਗਲਾ ਆਊਗਾ ਜੀ ਇਸ ਤਰ੍ਹਾਂ ਦਾ। ਇਹ ਵੀ ਸਿੰਗਲ ਕਲਰ ਹੀ ਰਹਿ ਗਿਆ ਆਪਣੇ ਕੋਲੇ, ਸਾਰੇ ਸੂਟ ਖਤਮ ਨੇ। ਇਹਦਾ ਇਸ ਤਰ੍ਹਾਂ ਗਲੇ ਤੇ ਇਹ ਵਾਲਾ ਡਿਜ਼ਾਈਨ ਮਿਲੂਗਾ, ਦੋ ਪੈਨਲ ਜਾਣਗੇ ਨਾਲ ਦੇ ਕਲਰ ਨਾਲ ਦੇਖੋ, ਤੇ ਘੇਰ ਤੇ ਕੋਈ ਕੰਮ ਨਹੀਂ ਹੋਏਗਾ, ਬਾਜੂ ਤੇ ਇਸ ਤਰ੍ਹਾਂ ਦਾ ਕੰਮ ਰਹੂਗਾ ਜੀ, ਪਫ ਵਾਲੀ ਮਸ਼ੀਨ ਦਾ ਕੰਮ ਹੋਇਆ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਇਹਦੇ ਬਾਜੂ ਤੇ ਕੰਮ ਰਹੂਗਾ ਤੇ ਇਹਦੇ ਸਲਵਾਰ ਦੇ ਪੌਂਚੇ ਤੇ ਵੀ ਕੰਮ ਮਿਲੂਗਾ। ਇਸ ਤਰ੍ਹਾਂ ਗੋਡੇ ਵਾਲੀ ਸਲਵਾਰ ਬਣੂਗੀ ਜੀ। ਦੇਖੋ, ਇਹ ਵਾਲਾ ਕੰਮ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਮਿਲੇਗਾ। ਸਿਲਕ ਪਸ਼ਮੀਨੇ ਦਾ ਕਲਰ ਰਹੂਗਾ ਜੀ। ਮੇਰੀ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸਾਢੇ ਅਠਾਰਾਂ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਪਹਿਲਾਂ ਇਹ ਆਪਾਂ ਦੋ ਹਜ਼ਾਰ ਪੰਜਾਹ ਦਾ ਰੇਟ ਪਾਇਆ ਜੀ। ਜਿੰਨਾ ਕੁ ਨਾ ਸੂਟ ਦਾ ਬਜਟ ਹੁੰਦਾ ਆਪਾਂ ਉਨਾ ਕੁ ਲੈਸ ਕਰ ਦਿੰਦੇ ਹਾਂ। ਅਠਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ। ਅਗਲਾ ਆ ਗਿਆ ਜੀ ਮਹਿਰੂਨ ਕਲਰ। ਦੇਖੋ, ਇਹ ਵੀ ਆਪਣੇ ਕੋਲੇ ਇਸ ਉਹਦਾ ਵੀ ਸਿੰਗਲ ਸੂਟ ਹੀ ਰਹਿ ਗਿਆ। ਮਹਿਰੂਨ ਕਲਰ ਹੈ ਇਹਦਾ, ਸਿਲਕ ਪਸ਼ਮੀਨੇ ਦਾ। ਇਹ ਮੈਂ ਤੁਹਾਨੂੰ ਇੰਚੀ ਟੇਪ ਨਾਲ ਮਿਣ ਦਿੰਦੀ ਆ ਵੀ ਤੁਹਾਨੂੰ ਘੇਰਾ ਕਿੰਨਾ ਕੁ ਬਣ ਜੂਗਾ। ਲਓ ਜੀ, ਇਸ ਤਰ੍ਹਾਂ ਜੇ ਤਾਂ ਆਪਾਂ ਇੱਕ ਵਾਰ ਤੁਹਾਡੇ ਸਾਹਮਣੇ ਉਹ ਕਰ ਦਿੰਦੇ ਆ। ਦੇਖੋ ਜੀ, ਵੀਹ ਇੰਚ ਘੇਰਾ ਤੁਸੀਂ ਇੱਕੀ ਇੰਚ ਆਰਾਮ ਨਾਲ, ਜੇ ਪਤਾ ਕੀ ਹੈ, ਇਹਨੂੰ ਜੇ ਤੁਸੀਂ ਵਧਾਉਣਾ ਹੈ ਵੱਧ ਵੀ ਜਾਊਗਾ ਜੀ। ਪਹਿਲਾਂ ਅਸੀਂ ਬਣਾਇਆ ਸੂਟ, ਉਹਦੇ ਨਾਲ ਸਾਈਡਾਂ ਤੇ ਆਹ ਚੀਜ਼ਾਂ ਆਪਾਂ ਇੰਨੀ ਦੋ ਦੋ ਇੰਚ ਅੰਦਰ ਲੈ ਕੇ ਸਾਈਡ ਤੇ ਆਪਾਂ ਨੇ ਇਹ ਵਾਲੀ ਮਲਟੀ ਕਲਰ ਦੀ ਲੇਸ ਲਾਈ ਆ, ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੈ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇੱਕੀ ਇੰਚ ਤੱਕ ਤੁਸੀਂ ਇਹਦਾ ਘੇਰਾ ਆਰਾਮ ਨਾਲ ਤਿਆਰ ਕਰ ਸਕਦੇ ਹੋ ਜੀ। ਹਿੱਪ ਲੈਂਥ ਕੋਈ ਚੱਕਰ ਨਹੀਂ, ਜਿੰਨੇ ਤੁਹਾਡੇ ਚਾਹੇ। ਥੋੜ੍ਹੇ ਥੋੜ੍ਹਾ ਜਿਹਾ ਨਾ ਉਹਦੇ ਉੱਪਰ ਤੱਕ ਜਾਊਗਾ ਜੀ, ਆਪਣੇ ਇਹ ਚੀਜ਼ ਤੱਕ ਆ ਜਾਊਗਾ, ਹਿੱਪ ਤੋਂ ਉੱਪਰ ਤੱਕ ਫਲਾਵਰ ਆਉਂਦੇ ਨੇ ਇਹ ਡਿਜ਼ਾਈਨ। ਲਓ ਜੀ, ਇਹਦਾ ਵੀ ਪ੍ਰਾਈਸ ਤੁਹਾਨੂੰ ਸਾਢੇ ਅਠਾਰਾਂ ਸੌ ਰੁਪਏ ਰਹੇਗਾ ਜੀ। ਲਓ ਜੀ, ਇਹਦੇ ਬਾਜੂ ਤੇ ਇਸ ਤਰ੍ਹਾਂ ਦੇ ਫਲਾਵਰ ਰਹੂਗਾ, ਇਹਦੇ ਪੌਂਚੇ ਤੇ ਵਰਕ ਨਹੀਂ ਹੈਗਾ, ਇਹਦਾ ਘੇਰ ਦਾ ਹੀ ਕੰਮ ਜ਼ਿਆਦਾ ਹੋਊਗਾ ਜੀ। ਪਫ ਵਾਲੀ ਮਸ਼ੀਨ ਦਾ ਸੂਟ ਰੈਡੀ ਕੀਤਾ ਹੋਇਆ ਜੀ। ਲਓ ਜੀ, ਸਿੰਗਲ ਸੂਟ ਹੈ ਇਹ। ਇਸ ਤੋਂ ਬਾਅਦ ਆ ਗਿਆ ਜੀ ਆਰੀ ਵਰਕ ਦਾ, ਇਹ ਵੀ ਸਿੰਗਲ ਸੂਟ ਹੈ ਬਸ। ਆਪਣੇ ਕੋਲ ਵਰਕ ਵਾਲੇ ਸੂਟ ਤਾਂ ਖੜਦੇ ਨਹੀਂ ਹੈਗੇ, ਪਹਿਲੀ ਬੁੱਕ ਹੀ ਹੋਏ ਹੁੰਦੇ ਨੇ ਹਨਾ, ਉਹੀ ਨਹੀਂ ਕਸਟਮਰ ਕਾਰੀਗਰ ਤੋਂ ਤਿਆਰ ਹੋ ਰਹੇ ਜਲਦੀ ਜਲਦੀ। ਲਓ ਜੀ, ਇਸ ਤਰ੍ਹਾਂ ਜਰੀ ਦੇ ਨਾਲ ਕਲਰ ਦੇ ਨਾਲ ਇਹ ਸਾਰਾ ਕੰਮ ਹੋਇਆ ਹੈ। ਘੇਰ ਤੇ ਵੀ ਇਸ ਤਰ੍ਹਾਂ ਦਾ ਕੰਮ ਰਹੂਗਾ ਜੀ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਦੇਖੋ, ਇਸ ਤਰ੍ਹਾਂ ਇਹਦੇ ਵੀ ਬਾਜੂ ਤੇ ਕੰਮ ਮਿਲੂਗਾ, ਸਲਵਾਰ ਤੇ ਕੰਮ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਕਿਸੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ ਜੇ ਤੁਹਾਨੂੰ ਪਸੰਦ ਆ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ ਸਾਢੇ ਤੇਈ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਪਹਿਲਾਂ ਇਹ ਛੱਬੀ ਸਤਾਈ ਸੌ ਦੇ ਸੇਲ ਕਰੇ ਨੇ, ਹੁਣ ਇਹ ਦੋ ਤਿੰਨ ਸੌ ਰੁਪਏ ਆਫਰ ਦੇ ਵਿੱਚ ਰੱਖੇ ਹੋਏ ਨੇ। ਲਓ ਜੀ, ਇੱਕ ਨਾ ਆਪਣੇ ਕੋਲੇ ਹੈਂਡ ਵਰਕ ਦਾ ਸੂਟ ਬਣਿਆ ਹੋਇਆ ਸਿਲਕ ਪਸ਼ਮੀਨੇ ਤੇ।
ਇਹ ਆਪਣੇ ਕੋਲੇ ਰੈਡੀ ਪਿਆ, ਜੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਮੈਂ ਤੁਹਾਨੂੰ ਇਹਦਾ ਇਹਦਾ ਘੇਰ ਜ਼ਿਆਦਾ ਹੈ, ਇਹਦੇ ਬਾਜੂ ਦਾ ਕੰਮ ਹੈਵੀ ਹੈ। ਲਓ ਜੀ, ਇਸ ਤਰ੍ਹਾਂ ਗਲੇ ਤੇ ਕੰਮ ਹੋਊਗਾ, ਫੁੱਲ ਹੈਂਡ ਵਰਕ ਹੈ, ਰਸਟ ਕਲਰ ਹੈ ਸਿਲਕ ਪਸ਼ਮੀਨੇ ਦਾ। ਦੇਖੋ ਜੀ, ਲਓ ਜੀ, ਦੇਖੋ ਇਹਦਾ ਨਾ ਤੁਹਾਨੂੰ ਘੇਰਾ ਤੁਸੀਂ ਇਹਦਾ ਜੇ ਕਿਸੇ ਭੈਣ ਦਾ ਇੰਨਾ ਘੇਰਾ ਗਾ ਤਾਂ ਤੁਸੀਂ ਇਹ ਸੂਟ ਲੈ ਸਕਦੇ ਹੋ, ਰੈਡੀ ਪਿਆ ਆਪਣੇ ਕੋਲੇ। ਲਓ ਜੀ, ਇਹਦੀ ਨਿਸ਼ਾਨੀ ਘੇਰੇ ਦੀ ਆ ਸੀ ਹਨਾ, ਚੌਵੀ ਇੰਚ ਤੋਂ ਪੱਚੀ ਇੰਚ ਘੇਰਾ ਤੁਸੀਂ ਚੌਵੀ ਵੀ ਰਹਿ ਜਾਊਗਾ ਜੀ ਇਹਦਾ। ਜੇ ਕਿਸੇ ਭੈਣ ਦਾ ਚੌਵੀ ਇੰਚ ਆ, ਤੇਈ ਤੱਕ ਤੁਸੀਂ ਆਰਾਮ ਨਾਲ ਰੱਖ ਸਕਦੇ ਹੋ। ਦੇਖੋ ਇੱਥੇ ਤੱਕ ਤੇਈ ਇੰਚ ਤੱਕ ਘੇਰਾ ਤੁਸੀਂ ਇਹਦਾ ਰੱਖ ਸਕਦੇ ਹੋ। ਜੇ ਪੱਚੀ ਕਰਨਾ ਤੁਸੀਂ ਤਾਂ ਪੱਚੀ ਵੀ ਹੋ ਜਾਊਗਾ, ਤੇਈ ਕਰਨਾ ਤੇਈ ਤੱਕ ਤਾਂ ਇਹ ਪੱਕਾ ਬਣੂਗਾ ਹੀ ਬਣੂਗਾ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਈਏ ਇਹਦਾ ਬਾਂਹ ਦਾ ਕੰਮ। ਦੇਖੋ ਬਾਂਹ ਤੇ ਕਿੰਨਾ ਭਾਰੀ ਕੰਮ ਹੋਇਆ ਹੈ ਹੈਵੀ ਹੈਂਡ ਵਰਕ ਦਾ। ਲਓ ਜੀ, ਇਹਦੇ ਨਾਲ ਪਿਓਰ ਔਰਗੈਂ ਇਹਦੇ ਨਾਲ ਦੁਪੱਟਾ ਵੀ ਰੈਡੀ ਹੈ। ਜੇ ਤੁਹਾਨੂੰ ਜਲਦੀ ਚਾਹੀਦਾ ਤਾਂ ਮੇਰੀਆਂ ਭੈਣਾਂ ਕੱਲ੍ਹ ਨੂੰ ਹੀ ਪੇਮੈਂਟ ਕਰਕੇ ਸਕਰੀਨਸ਼ਾਟ ਲੈ ਦਿਓ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਗੋਟਾ ਲਾ ਕੇ ਫਿਨਿਸ਼ਿੰਗ ਕਰਕੇ ਦੁਪੱਟਾ ਵੀ ਆਪਣਾ ਰੈਡੀ ਪਿਆ, ਸਾਰਾ ਓਕੇ ਕੰਪਲੀਟ ਹੈ ਸੂਟ। ਜਲਦੀ ਜਲਦੀ ਜੇ ਬੁੱਕ ਹੈ ਕਰਨਾ ਹੈ ਤੁਸੀਂ ਨੇ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਿਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਬਿਆਲੀ ਸੌ ਰੁਪਏ, ਹੈਂਡ ਵਰਕ ਦਾ ਸੂਟ ਰਹੂਗਾ। ਲਓ ਜੀ, ਸਿਲਕ ਪਸ਼ਮੀਨੇ ਤੇ ਕੰਮ ਹੋਇਆ ਹੈ, ਰਸਟ ਕਲਰ ਹੈ ਬਹੁਤ ਪਿਆਰਾ। ਲਓ ਜੀ, ਹੁਣ ਆਪਾਂ ਇੱਕ ਤੁਹਾਨੂੰ ਵੈਲਵਟ ਦੇ ਵਿੱਚ ਸੂਟ ਦਿਖਾਉਂਦੇ ਆ। ਇਹਦੇ ਨਾਲ ਵੈਲਵਟ ਦੀ ਸਲਵਾਰ ਰਹੂਗੀ ਜੀ, ਸਿਮਰ ਟਿਸ਼ੂ ਸਿਮਰ ਦੀ ਸ਼ਰਟ ਰਹੂਗੀ, ਸਿਮਰ ਔਰਗੈਂਜਾ ਦਾ ਦੁਪੱਟਾ ਰਹੂਗਾ। ਚਾਰ ਕਲਰ ਨੇ। ਪਹਿਲਾ ਕਲਰ ਆ ਗਿਆ ਜੀ ਵਾਈਨ, ਇਹ ਤੇ ਵਾਈਨ ਦਾ ਹੀ ਪੈਚ ਲੱਗਿਆ ਹੋਇਆ, ਦੇਖੋ ਇਸ ਤਰ੍ਹਾਂ ਦਾ ਜਰੀ ਦੇ ਨਾਲ ਕੰਮ ਹੋਇਆ ਜੀ, ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਘੇਰ ਤੇ ਵੀ ਤੁਹਾਨੂੰ ਵੈਲਵਟ ਦਾ ਇਸ ਤਰ੍ਹਾਂ ਦਾ ਪੈਚ ਲੱਗਿਆ ਮਿਲੂਗਾ, ਦੇਖੋ। ਲਓ ਜੀ, ਤੇ ਇਹਦੇ ਨਾਲ ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲਿਆ ਹੈ, ਸੌਰੀ ਸਲਵਾਰ ਤੇ ਵੀ ਵਰਕ ਮਿਲੂਗਾ ਜੀ। ਗੋਡੇ ਵਾਲੀ ਸਲਵਾਰ ਬਣਾ ਸਕਦੇ ਹੋ, ਵਧੀਆ ਵਾਲੀ ਭੁਪਿੰਦਰਾ ਕੰਪਨੀ ਦੀ ਵੈਲਵਟ ਦੀ ਸਲਵਾਰ ਹੈ, ਦੇਖੋ ਇਸ ਤਰ੍ਹਾਂ ਦੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਦੁਪੱਟਾ ਇਹਦੇ ਨਾਲ ਪੂਰਾ ਔਰਗੈਂਜਾ ਦਾ ਜਿਹੜਾ ਹੈਗਾ ਰੈਡੀ ਹੋਇਆ ਹੈ। ਲਓ ਜੀ, ਇਸ ਤਰ੍ਹਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਪੂਰੀ, ਦੇਖੋ ਗੋਟੇ ਦੀਆਂ ਲਾਈਨਾਂ ਲਾ ਕੇ ਪੂਰਾ ਓਕੇ ਕੰਮ ਕੀਤਾ ਹੋਇਆ, ਫਿਨਿਸ਼ਿੰਗ ਪੂਰੀ ਹੈ। ਜੇ ਤੁਹਾਨੂੰ ਲੋਹੜੀ ਦੇ ਤਿਉਹਾਰ ਤੇ ਚਾਹੀਦੇ ਨੇ ਜੀ, ਇਹ ਸੂਟ ਵੀ ਆਪਾਂ ਆਫਰ ਦੇ ਵਿੱਚ ਰੱਖੇ ਹੋਏ ਨੇ, ਤਾਂ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਤੇਈ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਇਹਦਾ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਵਿੱਚ ਹੀ ਇਹਦੇ ਤੁਹਾਨੂੰ ਵੈਲਵਟ ਦੀ ਸਲਵਾਰ, ਵਰਕ ਤੇ ਟਿਸ਼ੂ ਸਿਮਰ ਦੀ ਜਿਹੜੀ ਹੈਗੀ ਹੈ ਸ਼ਰਟ ਮਿਲੂਗੀ। ਇਹਦੇ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ। ਇਹਦੇ ਵਿੱਚ ਚਾਰ ਕਲਰ ਨੇ, ਪਤਾ ਨਹੀਂ ਚਾਰ ਨੇ, ਪਤਾ ਨਹੀਂ ਪੰਜ ਨੇ। ਇਹ ਪਹਿਲਾ ਆ ਗਿਆ ਜੀ ਪੀਚ ਜਿਹਾ, ਇਹ ਵਾਈਨ ਦੇ ਨਾਲ ਇਹਨਾਂ ਦਾ ਅਲੱਗ-ਅਲੱਗ ਸਲਵਾਰਾਂ ਦਾ ਕੰਬੀਨੇਸ਼ਨ ਹੈ। ਤੇ ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਫਰੋਜੀ ਦੇ ਨਾਲ ਇਹਦਾ ਕਲਰ ਜਿਹੜਾ ਵਰਕ ਹੈ ਨਾ, ਉਹਦਾ ਡਿਜ਼ਾਈਨ ਚੇਂਜ ਹੈ। ਉਹਦੇ ਬੀ ਸ਼ੇਪ ਦਾ ਗਲਾ ਬਣਿਆ ਹੋਇਆ ਜੀ, ਇਹਦੇ ਇਸ ਤਰ੍ਹਾਂ ਦਾ ਬਣਿਆ ਹੋਇਆ। ਦੇਖੋ, ਵੈਲਵਟ ਦਾ ਪੈਚ ਲੱਗਿਆ ਹੋਇਆ ਤੇ ਦੇਖੋ ਪੂਰਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਜੀ, ਜਰੀ ਦੇ ਨਾਲ ਪੂਰਾ ਗੋਟਾ ਪੱਤੀ ਲੱਗੀ ਹੋਈ ਹੈ। ਗੋਟਾ ਪੱਤੀ ਦੇ ਦੋ ਪੈਨਲ ਮਿਲਣਗੇ ਤੁਹਾਨੂੰ ਤੇ ਇਸ ਤਰ੍ਹਾਂ ਪੈਚ ਵਰਕ ਮਿਲੂਗਾ ਘੇਰ ਤੇ। ਲਓ ਜੀ, ਇਹਦਾ ਕਲਰ ਹੈਗਾ ਸੇਮ ਕਲਰ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੂਗੀ ਜੀ ਤੁਹਾਨੂੰ। ਮਿੱਠਾ ਜਿਹਾ ਬੋਟਲ ਗ੍ਰੀਨ ਕਲਰ ਹੈ ਇਹ, ਪੂਰਾ ਬਲੈਕ ਨਹੀਂ ਹੈਗਾ, ਵੀਡੀਓ ਦੇ ਵਿੱਚ ਸੇਮ ਦਿਖ ਰਿਹਾ। ਲਓ ਜੀ, ਤੇਈ ਸੌ ਪੰਜਾਹ ਰੁਪਏ with shipping, with work, with dupatta। ਦੇਖੋ ਜੀ, ਇਹਦੇ ਸਲਵਾਰ ਦੇ ਪੌਂਚੇ ਦਾ ਵਰਕ ਚੇਂਜ ਹੈ ਬਸ, ਪ੍ਰਾਈਜ਼ ਸੇਮ ਰਹੂਗਾ ਜੀ ਤੇ ਅਲੱਗ-ਅਲੱਗ ਥੋੜਾ ਜਿਹਾ ਵਰਕ ਚੇਂਜ ਹੋ ਗਿਆ ਬਸ, ਕਲਰ ਚੇਂਜ ਹੋ ਗਏ। ਇਹਦਾ ਵੀ ਦੁਪੱਟਾ ਤੁਹਾਨੂੰ ਸੇਮ ਮਿਲੂਗਾ ਜੀ। ਲਓ ਜੀ, ਸਿਮਰ ਔਰਗੈਂਜਾ ਦਾ ਦੁਪੱਟਾ ਰਹੂਗਾ। ਦੁਪੱਟਾ ਤੁਸੀਂ ਇਹ ਨਾ ਕਹੋ ਵੀ ਹਨਾ ਸਿਰ ਤੇ ਨਹੀਂ ਖੜਨਾ, ਦੁਪੱਟੇ ਬਹੁਤ ਵਧੀਆ ਨੇ, ਸੌਫਟ ਵਾਲੇ ਨੇ। ਦੋ ਕਲਰ, ਦੋ ਡਿਜ਼ਾਈਨ ਨੇ ਜੀ ਇਹਦੇ ਵਿੱਚ, ਇੱਕ ਬੀ ਸ਼ੇਪ ਵਾਲੇ ਆ ਗਏ ਜੀ, ਇੱਕ ਆ ਗਏ ਇਹਦੇ ਵਿੱਚ ਜਿਹੜਾ ਮੈਂ ਹੁਣ ਤੁਹਾਨੂੰ ਗਲਾ ਦਿਖਾਇਆ ਉਹਦਾ। ਇਹਦੇ ਵਿੱਚ ਵੀ ਤੁਹਾਨੂੰ ਬਾਈਨ ਦੇ ਨਾਲ ਸੇਮ ਮਿਲ ਜੂਗਾ ਜਿਹੜਾ ਆਪਾਂ ਪਹਿਲਾਂ ਦਿਖਾਇਆ। ਲਓ ਜੀ, ਇਹ ਗਲੇ ਵਾਲਾ ਜੇ ਤੁਸੀਂ ਬੀ ਗਲੇ ਵਾਲਾ ਨਹੀਂ ਲੈਣਾ ਤਾਂ ਤੁਹਾਨੂੰ ਇਹ ਵੀ ਮਿਲ ਜੂਗਾ। ਲਓ ਜੀ, ਸੇਮ ਦੁਪੱਟਾ ਰਹੂਗਾ, ਸੇਮ ਸਲਵਾਰ ਤੇ ਵਰਕ ਰਹੂਗੀ। ਤੇਈ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ, ਬਹੁਤ ਸੋਹਣੀ ਵੈਲਵਟ ਹੈ, ਬਹੁਤ ਸੋਹਣਾ ਟਿਸ਼ੂ ਸ਼ਿਮਰ ਹੈ, ਕੋਈ ਇਹਦੇ ਸਿੰਜਣ ਦੀ ਕੰਪਲੇਨ ਨਹੀਂ ਹੈਗੀ। ਅਗਲਾ ਕਲਰ ਆ ਗਿਆ ਜਿਹਦਾ ਪਰਪਲ, ਇਹ ਤੁਹਾਨੂੰ ਬੀ ਸ਼ੇਪ ਦੇ ਵਿੱਚ ਮਿਲੂਗਾ ਜੀ। ਮੈਨੂੰ ਲੱਗਦਾ ਦੋ ਪੰਜ ਕਲਰ ਨੇ ਇਹਦੇ ਵਿੱਚ, ਦੋ ਕਲਰ ਬੀ ਸ਼ੇਪ ਦੇ ਨੇ, ਤਿੰਨ ਕਲਰ ਦੂਸਰੇ ਨੇ। ਲਓ ਜੀ, ਇਸ ਤਰ੍ਹਾਂ ਪਰਪਲ ਦੀ ਵੈਲਵਟ ਲੱਗੀ ਹੋਈ ਹੈ ਇਹਦੇ ਉੱਪਰ ਤੇ ਇਹਦੇ ਉੱਪਰ ਵਰਕ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ। ਲਓ ਜੀ, ਗੋਟਾ ਪੱਤੀ ਦਾ ਵਰਕ ਰਹੂਗਾ ਤੇ ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਰਹੂਗਾ ਪੂਰਾ ਓਕੇ ਕੰਪਲੀਟ। ਤੇਈ ਸੌ ਪੰਜਾਹ ਰੁਪਏ ਇੱਕ ਸੂਟ ਦਾ ਪ੍ਰਾਈਸ ਹੈ। ਅਗਲਾ ਕਲਰ ਇੱਕ ਰਹਿ ਗਿਆ ਜੀ, ਬਹੁਤ ਸੋਹਣਾ ਕਲਰ ਹੈ ਉਹ ਵੀ। ਹੁਣ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਬਸ ਇਹ ਪੰਜ ਛੇ ਹੀ ਸੂਟ ਨੇ, ਸਿੰਗਲ ਸਿੰਗਲ ਸੂਟ ਨੇ। ਇਹਨਾਂ ਚੋਂ ਇੱਕ ਇੱਕ ਰੰਗ ਤਾਂ ਮੈਂ ਦੇਖਦੀ ਹਾਂ, ਜੇ ਤਾਂ ਕਸਟਮਰ ਨੇ ਬੁੱਕ ਕਰ ਲਏ ਨਹੀਂ ਠੀਕ ਆ, ਨਹੀਂ ਅਸੀਂ ਫਿਰ ਹੁਣ ਜਿਹੜਾ ਸਾਡੇ ਇੱਕ ਫਰਵਰੀ ਦਾ ਵਿਆਹ ਆ ਰਿਹਾ, ਉਹਦੇ ਵਾਸਤੇ ਅਸੀਂ ਇਹ ਸੂਟ ਸਾਰੇ ਸਿਲਾਈ ਕਰਾ ਲਾਂਗੇ। ਲਓ ਜੀ, ਕਿਉਂ ਹੁਣ ਟਾਈਮ ਹੀ ਨਹੀਂ ਹੈਗਾ, ਐਡੀ ਛੇਤੀ ਰੈਡੀ ਨਹੀਂ ਹੋਣੇ। ਪੀਚ ਦੇ ਨਾਲ ਰੈੱਡ ਦਾ ਕੰਬੀਨੇਸ਼ਨ ਹੈ, ਦੇਖੋ ਕਿੰਨਾ ਸੋਹਣਾ ਕਲਰ ਬਣਿਆ ਹੋਇਆ। ਦੇਖੋ, ਇਹਦੇ ਨਾਲ ਨਾ ਇਸ ਤਰ੍ਹਾਂ ਦੀ ਰੈੱਡ ਵੈਲਵਟ ਦੀ ਸਲਵਾਰ ਰਹੂਗੀ ਤੇ ਰੈੱਡ ਪੀਚ, ਸੌਰੀ ਪੀਚ ਦੁਪੱਟਾ ਰਹੂਗਾ। ਹੁਣ ਨਾ ਸ਼ਰਟਾਂ ਦੇ ਨਾਲ ਦੇ ਦੁਪੱਟੇ ਜ਼ਿਆਦਾ ਚੱਲ ਰਹੇ ਨੇ ਹਨਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਬਾਅਦ ਤੇਈ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ, ਵਿਦ ਵਰਕ ਵਿਦ ਦੁਪੱਟਾ। ਬਹੁਤ ਲੈਸ ਦੇ ਵਿੱਚ ਲੱਗੇ ਹੋਏ ਨੇ ਇਹ ਰੇਟ। ਲਓ ਜੀ, ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੇ ਤੁਹਾਨੂੰ ਸੂਟ ਲੱਗੇ। ਮੇਰੀਆਂ ਭੈਣਾਂ ਆਫਰ ਦਾ ਲਾਹਾ ਲੈਣ ਲਈ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਮੈਂ ਫਿਰ ਤੋਂ ਦੱਸ ਰਹੀ ਹਾਂ ਤੁਹਾਨੂੰ, ਸਾਰੇ ਸੂਟ ਸਿੰਗਲ ਸਿੰਗਲ ਨੇ, ਸਿੰਗਲ ਸਿੰਗਲ ਕਲਰ ਨੇ। ਜੇ ਤੁਸੀਂ ਇਹਨਾਂ ਨੂੰ ਦੁਬਾਰਾ ਕਰਵਾਓਗੇ ਜੀ, ਰੈਡੀ ਕਰਵਾਓਗੇ, ਫਿਰ ਤੁਹਾਨੂੰ ਮਹਿੰਗੇ ਪੈ ਜਾਣਗੇ, ਪੰਜ ਸੌ ਰੁਪਏ ਮਹਿੰਗੇ ਪੈਣਗੇ। ਕਿਉਂ? ਕਿੱਥੇ ਤਾਂ ਸਾਡੇ ਕੋਲੇ ਬਣੇ ਪਏ ਨੇ ਜੀ, ਅਸੀਂ ਸੇਲ ਦੇ ਵਿੱਚ ਰੱਖੇ ਨੇ, ਤੁਸੀਂ ਲੈ ਸਕਦੇ ਹੋ। ਕਿੱਥੇ ਸਾਨੂੰ ਕਾਰੀਗਰ ਤੋਂ ਦੁਬਾਰਾ ਕਰਵਾਉਣੇ ਪੈਣਗੇ, ਫਿਰ ਕਾਰੀਗਰ ਵੀ ਰੇਟ ਚੱਕ ਦਿੰਦੇ ਨੇ। ਹੁਣ ਤੁਹਾਨੂੰ ਪਤਾ ਵੀ ਵਿਆਹ ਪ੍ਰੋਗਰਾਮਾਂ ਦੇ ਟਾਈਮ ਨੇ, ਹਨਾ? ਇਸ ਕਰਕੇ ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰਕੇ ਸਕਰੀਨਸ਼ਾਟ ਲੈ ਲਓ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹੜੀ ਭੈਣ ਮੇਰੀ ਪਹਿਲਾਂ ਪੇਮੈਂਟ ਕਰੂਗੀ। ਚਲੋ ਜੀ, ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।